ਦੀਤ ਕਿਥੋਂ ਰਹਿਣਾ ਲਓ ਅਸਰੀਆਲੀ ਦੇ ਕੀ ਗੱਲਬਤ ਕੀ ਨਹੀਂ ਕਿ ਮੈਂ ਵੀਰੇ ਦੇ ਨਾਲ ਆਈ ਸੀ ਤੇ ਕਿ ਉਹ ਮੈਨੂੰ ਸ਼ਬ ਗੁਰਦੁਆਰੇ ਦੇ ਗਏ ਸੀ ਕਿਹੜੀ ਜਗ੍ਹਾ ਤੇ ਗਏ ਸੀ ਦਰਬਾਰ ਸਾਹਿਬ ਗਏ ਸੀ ਹਾਂਜੀ ਉੱਥੇ ਉਹ ਕਹਿੰਦੇ ਕਿ ਤੁਸੀਂ ਪਾਣੀ ਪੀਓ ਉਹ ਬਾਣੇ ਨਾਲ ਕਹਿੰਦੇ ਕਿ ਪਾਣੀ ਪੀਓ ਤੇ ਮੈਂ ਪਾਣੀ ਵੀ ਚਲ ਗਈ ਤੇ ਇਸ ਕਰਕੇ ਮੜ ਕੇ ਉਹ ਗੁੰਮ ਹੋ ਗਏ ਤੇ ਮੈਂ ਫੋਨ ਲਾਇਆ ਸੀ ਨਾ ਫੋਨ ਬੰਦ ਕਰਤਾ ਤੇ ਫਿਰ ਮੈਂ ਕਿ ਆਖਿਆ ਕਿ ਮੇਰੇ ਕੋਲ ਪੈਸੇ ਹੈਗੇ ਜੇ ਮੈਂ ਘਰੇ ਚਲ ਜਾਨੀ ਹਾਂ ਤੇ ਕਿ ਇਹ ਕੋ ਮੁੰਡਾ ਸੀ ਉਹਨੇ ਪਹਿਲਾਂ ਫੜੀ ਬਾ ਤੇ ਵੜ ਕੇ ਰੂਮ ਚ ਲੈ ਗਿਆ ਹਾਂਜੀ ਕਿਹੜੀ ਜਗ੍ਹਾ ਤੇ ਫੋਟੋ ਕਢੀ ਕਰੇ ਪਾਸਾ ਸਾਹਮਣੇ ਵਸਤ ਟਾਈਟ ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਕੀ ਸਾਰਿਆਂ ਨੂੰ ਰਾਇ ਕੀਤਾ ਬੰਦਾ ਕਿਲੇ ਵਜ ਸਮਾ ਸੀ ਆ ਐ ਸੋ ਕਿ 7 ਵਜੇ ਤੱਕ ਦੇ ਤੇ 2 ਵਜੇ ਤੱਕ ਕੀਤਾ ਫਿਰ ਉਸ ਤੋਂ ਬਾਅਦ ਤੁਸੀਂ ਕੁਛ ਕੁਛ ਕੀ ਸੀ ਬਾਬੇ ਜੀ ਸਾਰੇ ਆਏ ਸੀ ਅਸੀਂ ਸਾਰੇ ਪਾਬੇ ਲਿਆਂਦਾ ਤੇ ਕੈਮਰੇ ਲੱਗੇ ਇਹਨਾਂ ਨੇ ਕੈਮਰੇ ਵਿੱਚ ਵੀਡੀਓ ਕੱਢਦੀਆਂ ਜਦੋਂ ਟਟਣਾ ਪੋਟਰ ਜੇ ਕੁਝ ਵਾਰੀ ਤੋਂ ਬੋਟਲ ਚਰ ਭੱਜ ਕੇ ਬਾਹਰ ਹਾਂ ਭੱਜ ਕੇ ਬਾਹਰ ਨਿਕਲੇ ਤੇ ਫੇਰ ਉੱਕੀ ਮਤਲ ਦੋ ਮੁੰਡੇ ਪਿੱਛੇ ਆਏ ਉਹਨਾਂ ਨੇ ਇਹੀ ਮੈਨੂੰ ਫੇਰ ਅੰਦਰ ਖੜੇ ਫਿਰ ਉਸ ਤੋਂ ਤੁਹਾਨੂੰ ਬਚਾਇਆ ਫਿਰ ਮੈਂ ਕਿ ਉਦੋਂ ਉਹਨਾਂ ਨੇ ਕਰਕੇ ਉਦੋਂ ਮੈਂ ਭੱਜ ਕੇ ਆਈ ਬਾਹਰ ਬਾਹਰ ਭੱਜ ਕੇ ਆਈ ਤਾਂ ਫੇਰ ਕਿ ਬਾਬਾ ਜੀ ਨੇ ਕਿ ਮੈਨੂੰ ਬਚਾਇਆ ਕੀ ਮੰਗ ਕੀ ਕਰਦੂਗੀ ਹਾਂ ਜੀ ਕੀ ਇਨਸਾਫ ਕੀ ਇਨਸਾਫ ਦੀ ਮੰਗ ਕਰਦੇ ਹੋ ਹਾਂ ਜੀ ਕਿ ਮੈਨੂੰ ਤੁਹਾਡੇ ਨਾਲ ਗਲਤ ਹੋਇਆ ਉਹਨਾਂ ਇਨਸਾਫ ਵਿੱਚ ਹਾਂਜੀ ਅੱਜ ਕੀ ਗੱਲਬਾਤ ਕੀ ਹੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਨੂੰ ਇਸ ਆਡੋ ਵਾਲੇ ਸਿੰਘ ਦਾ ਫੋਨ ਆਇਆ ਇਹ ਚਲਾਉਂਦਾ ਕਹਿੰਦਾ ਕਿ ਮੇਰੇ ਰਿਕਸ਼ੇ ਦੇ ਉੱਤੇ ਕੁੜੀ ਬੈਠੀ ਆ ਜਿਹੜੀ ਬਾਬਾ ਜੀ ਬਹੁਤ ਰੋ ਰਹੀ ਆ ਸਾਡੇ ਸਿੰਘ ਨੂੰ ਸਤਨਾਮ ਸਿੰਘ ਨੇ ਉਹਨੇ ਫੋਨ ਕੀਤਾ ਕਿ ਕੁੜੀ ਬਹੁਤ ਰੋ ਰਹੀ ਆ ਤੇ ਕੁੜੀ ਦਾ ਇਹ ਕਹਿਣਾ ਕਿ ਮੇਰੇ ਨਾਲ ਇਸ ਹੋਟਲ ਦੇ ਵਿੱਚ ਰੇਪ ਹੋਇਆ ਮੈਂ ਆਪਣੇ ਕਿਸੇ ਫਰੈਂਡ ਨਾਲ ਆਈ ਸੀ ਜੀ ਇਸ ਫਰੈਂਡ ਦੇ ਨਾਲ ਮੈਂ ਆਈ ਸੀ ਉਹ ਫਰੈਂਡ ਮੈਨੂੰ ਹੋਟਲ ਦੇ ਵਿੱਚ ਛੱਡ ਕੇ ਚਲਾ ਗਿਆ ਤੇ ਉਸ ਦੋਨੇ ਉਹ ਛੱਡ ਕੇ ਜਿਹੜਾ ਛੱਡ ਕੇ ਗਿਆ ਉਹਨੇ ਚਾਰ ਪੰਜ ਮੁੰਡੇ ਲਿਆਂਦੇ ਤੇ ਮੇਰੇ ਰੂਮ 'ਚ ਵਾਰ ਤੇ ਜਿੱਦੋਂ ਮੈਂ ਬੈਠੀ ਸੀ ਤੇ ਉਹਨਾਂ ਨੇ ਮੇਰ ਨਾਲ ਬਾਰੀ-ਬਾਰੀ ਰੇਪ ਕੀਤਾ ਉਹਦੇ ਕਹਿਣ ਦਾਬਕ ਚਾਰ ਤੋਂ ਪੰਜ ਜਣੇ ਨੇ ਰੇਪ ਕੀਤਾ ਮਤਲਬ ਉਹਦੇ ਵਿੱਚ ਜਿਹੜੇ ਹੋਟਲ ਦੇ ਤਿੰਨ ਮੁਲਾਜ਼ਮ ਕਹਿ ਜਾਂਦੇ ਨੇ ਕੁੜੀ ਵੱਲੋਂ ਤੇ ਦੋ ਮੁੰਡੇ ਉਸ ਮੁੰਡੇ ਦੇ ਫਰੈਂਡ ਜਿਹੜੇ ਮੁੰਡੇ ਨਾਲੇ ਹੋਟਲ ਚ ਆਪਣੀ ਮਰਜ਼ੀ ਨਾਲ ਰਹੇ ਸੀ ਸਬਾਵਾਕਾ ਮੁੰਡਾ ਹੋਟਲ ਚ ਆਈ ਹੈ ਤਾਂ ਖੇ ਖਾਣੀ ਆਏ ਹੋਣਗੇ ਉਹ ਸਮਝਾਉਂਦੀ ਆ ਚਲੋ ਉਹ ਉਹਨਾਂ ਨੇ ਆਪਣਾ ਜੋ ਵੀ ਇੱਥੇ ਗਲਤ ਕੰਮ ਕਰਨ ਆਏ ਸੀ ਉਹਦਾ ਕਹਿਣਾ ਕੁੜੀ ਦਾ ਇਹ ਆ ਪਰ ਜਿਹੜਾ ਮੁੰਡਾ ਕਿੰਦੀ ਮੈਨੂੰ ਲੈ ਕੇ ਆ ਉਹਨੇ ਮੇਰੇ ਨਾਲ ਕੋਈ ਗਲਤ ਕੰਮ ਨਹੀਂ ਕੀਤਾ ਬਟ ਉਹਨੇ ਚਾਰ ਬੰਦੇ ਚਾਰ ਤੋਂ ਪੰਜ ਬੰਦੇ ਜਿਹੜੇ ਮੇਰੇ ਰੂਮ ਚ ਬਾੜੇ ਜਿਨ੍ਹਾਂ ਨੇ ਮੇਰੇ ਨਾਲ ਰਾਤ 7 ਵਜੇ ਤੋਂ ਬਾਅਦ ਲੈ ਕੇ ਸਵੇਰ 2 ਵਜੇ ਤੱਕ ਰੂਪ ਰੇਪ ਕੀਤਾ ਤੇ ਉਹਦੇ ਵਿੱਚ ਤਿੰਨ ਬੰਦੇ ਉਹਦਾ ਕਹਿਣ ਦਾ ਮੁਆਫਕ ਹੋਟਲਣ ਲਾਜਮ ਸੀ ਤੇ ਦੋ ਜਿਹੜੇ ਨੇ ਦੋ ਜਿਹੜੇ ਨੇ ਉਹ ਉਸ ਮੁੰਡੇ ਦੇ ਯਾਰ ਸੀ ਜਿਹੜਾ ਮੁੰਡਾ ਲੈ ਕੇ ਆ ਨਾ ਉਹ ਦੱਸ ਰਹੀ ਆ ਕੁਝ ਉਸ ਨੂੰ ਨੋਟ ਕਰਾਏ ਨੇ ਸੋ ਅਸੀਂ ਪ੍ਰਸ਼ਾਸਨ ਕੋਲ ਗਏ ਸੀ ਸਿੰਘ ਸਾਡੇ ਕੁੜੀ ਨੂੰ ਲੈ ਕੇ ਮੈਂ ਬਾਅਦ ਚ ਆਇਆ ਕਿ ਉੱਥੇ ਪ੍ਰਸ਼ਾਸਨ ਨਾਲ ਅਸੀਂ ਕਰਕੇ ਬਜਨ ਤੇ ਹੋਟਲ ਤੇ ਰੇਡ ਪਵਾ ਗੇ ਔਕੇ ਤੇ ਜਿਹੜੇ ਮੁੰਡੇ ਫੜੇ ਨੇ ਉਹ ਤੇ ਵੈਰੀਫਾਈ ਹੋਊਗਾ ਕਿ ਉਹ ਕਿਹੜੇ-ਕਿਹੜੇ ਨੇ ਕੁੜੀ ਮੁਤਾਬਕ ਉਹ ਸ਼ਕਲਾਂ ਪਛਾਣਦੀ ਆ ਦੋ ਬੰਦਿਆਂ ਦੇ ਉਹ ਤਿੰਨਾਂ ਦੇ ਨਾਮ ਜਾਣਦੀ ਆ ਜਿਹੜੇ ਲੈ ਕੇ ਇੱਥੇ ਆਏ ਸੀ ਸੋ ਬਾਕੀ ਸਾਰੀ ਜਾਂਚ ਦਾ ਹਿਸਾਬ ਕੁੜੀ ਦਾ ਕਹਿਣ ਮੁਤਾਬਕ ਕੁੜੀ ਇਹ ਬਹੁਤ ਡਰੀ ਹੋਈ ਆ ਬਹੁਤ ਕਨਫਿਊਜ਼ ਆ ਕਿਉਂਕਿ ਸੁਭਾਵਕ ਆ ਜੇ ਬੱਚੀ ਦਾ 18 ਸਾਲ ਦੀ ਕਿੰਨੀ ਦੀ ਏਜ ਹੈ ਸ਼ਾਇਦ 18 ਤੋਂ ਸ਼ਾਇਦ ਘੱਟ ਹੋਵੇ ਪ ਦੇ ਪਰਿਵਾਰ ਵਾਲਿਆਂ ਨੂੰ ਬੁਲਾਇਆ ਉਹ ਆ ਰਹੇ ਨੇ ਪਰ ਉਹ ਕੁੜੀ ਇਸ ਵੇਲੇ ਬਹੁਤ ਜ਼ਿਆਦਾ ਡਰੀ ਹੋਈ ਹੈ دہشت ਦੇ ਵਿੱਚ ਪ੍ਰਸ਼ਾਸਨ ਪਹਿਲਾਂ ਕਾਰਵਾਈ ਨਹੀਂ ਸੀ ਕਰ ਰਿਹਾ ਸਾਡੇ ਸਿੰਘਾਂ ਨੇ ਜਦੋਂ ਬਚਨ ਕੀਤਾ ਸਾਨੂੰ ਫੋਨ ਕੀਤਾ ਉਸ ਤੋਂ ਬਾਅਦ ਅਸੀਂ ਫਿਰ ਜਦੋਂ ਗੱਲਬਾਤ ਕੀਤੀ ਹੈ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਵੀ ਉਥੇ ਨਹੀਂ ਕਾਰਵਾਈ ਕਰ ਸਕਦਾ ਦੱਸ ਦੋ ਅਸੀਂ ਫਿਰ ਆਪਣੇ ਹਿਸਾਬ ਨਾਲ ਦੇਖ ਲਈਏ ਪਰ ਉਹ ਚਲੋ ਹੁਣ ਤੁਹਾਡੇ ਸਾਹਮਣੇ ਆਏ ਐ ਇਸ ਹੋਟਲ ਦੇ ਵਿੱਚ ਮੁੰਡੇ ਜਿਹੜੇ ਨੇ ਫੜੇ ਨੇ ਅੱਗੇ ਵੈਰੀਫਾਈ ਜਿਹੜਾ ਹੋਊਗਾ ਜਾਂਚ ਦਾ ਹਿੱਸਾ ਜੋ ਸੱਚ ਹੋਊਗਾ ਉਹ ਤੁਹਾਡੇ ਸਾਹਮਣੇ ਆ ਜਾਊਗਾ ਕਿ ਲੱਗਦਾ ਕਿ ਗੁਰੂ ਨਨਤ ਦੇ ਵਿੱਚ ਇਸ ਤਰ੍ਹਾਂ ਦੇ ਘਟਨਾਵਾਂ ਬਾਬਾ ਜੀ ਅਸੀਂ ਤਾਂ ਕਿੰਨੇ ਛੇਰ ਤੋਂ ਰੌਲਾ ਪਾ ਰਹੇ ਹਾਂ ਤੁਹਾਡੇ ਸਾਹਮਣੇ ਆ ਆਲੇ ਦੁਆਲੇ ਦਰਬਾਰ ਸਾਹਿਬ ਦੇ ਕਿੰਨੇ ਜੇਤੋਂ ਰੌਲਾ ਪਾ ਰਹੇ ਵੀ ਹੋਟਲਾਂ 'ਚ ਗੰਦ ਹੁੰਦਾ ਗੰਦ ਪੈਂਦਾ ਇਹ ਹੋਟਲ ਸੀਲ ਕਰੋ ਇਹਨਾਂ ਦੀ ਸਫਾਈ ਕਰੋ ਫੈਮਿਲੀ ਹੋਟਲ ਹੋਣ ਤਾਂ ਠੀਕ ਆ ਪਰ ਇੱਥੇ ਤਾਂ 2-2 ਘੰਟੇ ਵਾਸਤੇ ਆਫਰਾਂ ਹੁੰਦੀਆਂ ਨੇ ਤੁਹਾਡੇ ਸਾਹਮਣੇ ਸਾਰਾ ਕੁਝ মিডিਆ ਦੇ ਬਾਜਾ ਮਾਰ ਕੇ ਕਿਹਾ ਜਾਂਦਾ ਵੀ ਆਜੋ ਹੋਟਲ ਲੈ ਲਓ ਘੰਟੇ ਵਾਸਤੇ ਜੇ ਕੋਈ ਮਾਂ ਪੋਤਰੀ ਤੁਰਿਆ ਜਾਂਦਾ ਹੋਵੇ ਉਹਨੂੰ ਵੀ ਇਹ ਗੱਲ ਕਹੀ ਜਾਂਦੀ ਵੀ ਹੋਟਲ ਲੈ ਲ ਅਸੀਂ ਉਹਦੇ ਵਿੱਚ ਵਿੱਚ ਬਹੁਤ ਕੁਝ ਚੱਲ ਵੀ ਰਹੇ ਆ ਨੁਕਸਾਨ ਵੀ ਚੱਲ ਰਹੇ ਆ ਧਮਕੀਆਂ ਵੀ ਚੱਲ ਰਹੇ ਆ ਸਭ ਕੁਝ ਹੋ ਰਿਹਾ ਪਰ ਸਾਨੂੰ ਉਹਦੀ ਪਰਵਾਹ ਨਹੀਂ ਹੈ ਗੱਦੂਏ ਅਸੀਂ ਡਟੇ ਹੋਏ ਆ ਜਿੱਥੇ ਜੀ ਗਲਤ ਆ ਉਹ ਗਲਤ ਆ ਇਹ ਚੀਜ਼ ਸਾਰੀ ਜਾਂਚਦਾ ਹੁਣ ਵਿਸ਼ਾ ਵਾ ਜੇਕਰ ਕੁੜੀ ਸਹੀ ਹੋਈ ਮੈਡੀਕਲ ਹੋ ਜਾਣਾ ਉਹਦੇ ਵਿੱਚ ਜੋ ਕਾਰਵਾਈ ਪੁਲਿਸ ਪ੍ਰਸ਼ਾਸਨ ਕੋਲ ਕਰਾਵਾਂਗੇ ਹੱਲ ਕਿਵੇਂ ਪਈ ਕਿਸੇ ਉਹ ਠਾਲੀ ਯਾਰ ਪ੍ਰਸ਼ਾਸਨ ਨੇ ਪਾਉਣੀ ਆ ਇਹਦਾ ਆਪਾਂ ਤੁਸੀਂ ਕਿਹੜੀ ਪਾਣੀ ਆ ਪੱਤਰ ਆਲਾ ਪਾਵਾਂਗੇ ਸਾਡੀ ਕਿਹੜੀ ਸੁਣਦਾ ਕੋਈ ਹੁਣ ਇੱਥੇ ਬੱਸ ਸਟੈਂਡ ਧੰਦਾ ਹੁੰਦਾ ਸ਼ਰਿਆਮ ਦਸੋ ਕਾ ਜਿਹੜੇ ਆਇਤੇ ਆ ਲੋਕਲੋਂ ਸਾਰੇ ਐਸੋ ਆ ਪੀਆਰ ਦੇ ਲਾਗੇ ਮੋਹ ਕੰਦੇਗਾ ਆ ਲੋਕਲੋਂ ਆ ਲੋਕਲ ਤੋਂ ਦੱਸ ਰਹੇ ਨੇ ਕਿ ਕੰਪਨੀ ਆ ਕੀ ਪ੍ਰਸ਼ਾਦ ਨੂੰ ਦੇਖਦਾ ਨਹੀਂ ਚੰਗੇ ਚੰਗੇ ਭਲਾ ਦੇ ਮਤਲਬ 12 ਦੇ ਵਿੱਚ ਸਾਰੇ ਤੇ ਇਹ ਤਾਕੀਕਤ ਜਾਰੀ ਆ ਤੇ ਬਸਣ ਤੇ ਹੋਟਲ ਆ ਆਜ਼ਾਦ ਤੇ ਉਹਦੇ ਵਿੱਚ ਕੋਈ ਕੰਪਨੀ ਲੈ ਆ ਨਾਲ ਆਏ ਆ ਲੜਕੀ ਉਹਦੇ ਤੇ ਉਸ ਤੋਂ ਬਾਅਦ ਜਿਹੜੀ ਕੋਈ ਪ੍ਰੋਬਲਮ ਪਈ ਆ ਤੇ ਉਹਦੀ ਅਜੇ ਇਨਵੈਸਟੀਗੇਸ਼ਨ ਜਾਰੀ ਆ ਉਸ ਤੋਂ ਬਾਅਦ ਨੈਸਟਿੰਗ ਕਰਕੇ ਭਾਰਨ ਖਰੀਦ ਲੜਕੀ ਦੀ ਉਮਰ ਕਿੰਨੀ ਸੀ